ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਚਾਰ ਹੀ ਬਾਈ ਤਾਜ਼ੀਆਂ ਸੂਈਆਂ ਨੇ ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 81467 15312, 81467 15312। ਇੱਕ ਜਰਸੀ ਆ ਬਈ, ਨਗੀਨਾ ਟੌਪ ਬਰੀਡ, ਤਾਜੀ ਸੂਈ ਆ ਬਈ। ਜਰਸੀ ਦੀ ਮੰਗ ਬਹੁਤ ਸੀ ਨਾ ਪ੍ਰੀਤ ਬਾਈ?
ਹਾਂ ਬਈ, ਉਹ ਸਾਰੀਆਂ ਵਹਿੜਾਂ ਮੰਨ ਕੇ ਚੱਲ ਆਪਣੀਆਂ ਘੰਟੇ ਡੇਢ ਘੰਟੇ 'ਚ ਹੀ ਵਿਕ ਗਈਆਂ ਸੀਗੀਆਂ।
ਠੀਕ ਆ ਬਾਈ।
ਹਾਂ ਬਈ।
ਆਓ ਕਰ ਲੈਂਦੇ ਬਾਈ ਨਾਲ ਗੱਲਬਾਤ ਅੱਜ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ ਜੀ?
ਬਹੁਤ ਵਧੀਆ ਬਈ।
ਕਿਵੇਂ ਚੱਲਦਾ ਵੀਰੇ ਕੰਮ?
ਕੰਮ ਕਾਰ ਬਹੁਤ ਵਧੀਆ ਚੱਲਦਾ ਬਈ।
ਠੀਕ ਆ ਬਾਈ।
ਹਾਂ ਬਈ।
ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ?
ਬਹੁਤ ਵਧੀਆ ਰਿਹਾ ਡਾਕਟਰ ਰਿਸਪੌਂਸ, ਮੰਨ ਕੇ ਘੰਟੇ ਡੇਢ ਘੰਟੇ 'ਚ ਆਪਣੀਆਂ ਵਹਿੜਾਂ ਸਾਰੀਆਂ ਸੇਲ ਹੋ ਗਈਆਂ ਸੀਗੀਆਂ।
ਸਹੀ ਹੈ। ਜਰਸੀ ਸੀ ਨਾ ਡਾਇਮੰਡ?
ਹਾਂ ਬਈ, ਜਰਸੀਆਂ ਸੀਗੀਆਂ।
ਠੀਕ ਆ।
ਅੱਜ ਵੀ ਇੱਕ ਹੈਗੀ ਹੈਗੀ ਜਰਸੀ ਕ੍ਰਾਸ ਜੀ ਥੋੜੀ ਕੁ ਪੈਂਦੀ ਹੈਗੀ।
ਓਕੇ।
ਹੈ ਗਰਮੀਆਂ ਦਾ ਤੋਹਫਾ ਜਮਾ।
ਬਾਈ ਚਾਰ ਤਾਂ ਇਹ ਤਾਜ਼ੀਆਂ ਸੂਈਆਂ ਨੇ, ਆਪਾਂ ਵੀਡੀਓ 'ਚ ਵਿਖਾਵਾਂਗੇ, ਤੇ ਕੁਛ ਕੁ ਗੱਭਣਾਂ ਵੀ ਖੜੀਆਂ ਉਧਰ?
ਹਾਂ ਬਈ, ਤਿੰਨ ਚਾਰ ਵਹਿੜਾਂ ਗੱਭਣਾਂ ਖੜੀਆਂ ਹੈਗੀਆਂ।
ਉਹ ਕੱਚੀਆਂ ਹਲੇ ਹਨਾ?
ਉਹ ਇਹ ਮੰਨ ਕੇ 5-5, 4-4 ਦਿਨ ਲੈਂਦੀਆਂ ਬਈ।
ਓਕੇ ਬਾਈ।
ਹਾਂ ਬਈ।
ਨਾਮ ਤੇ ਐਡਰੈਸ ਬੋਲ।
ਨਾਮ ਬਈ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿ ਜਾਂਦੀ ਆਪਾਂ ਨੇੜੇ।
ਓਕੇ।
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਰਹਿ ਗਿਆ ਬਈ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 95014 33579 ਬਈ।
ਠੀਕ ਆ ਬਾਈ।
ਬਾਕੀ ਵੀ ਕਦੋਂ ਵੀ ਕਿਸੇ ਨੇ ਗਾਂ ਲੈਣੀ ਹੈਗੀ, ਆਪ ਨਿਰਖ ਪਰਖ ਕਰਕੇ ਲੈਵੇ। ਆਪਣੀਆਂ ਸਾਰੀਆਂ ਵਹਿੜਾਂ ਲਿਆਂਦੀਆਂ ਹੁੰਦੀਆਂ, ਕੋਈ ਘਰ ਦੀ ਨਹੀਂ ਹੁੰਦੀ ਬਈ।
ਠੀਕ ਆ ਬਾਈ।
ਹਾਂ ਬਈ, ਕਿਵੇਂ ਆਪਾਂ ਨੂੰ ਮਾਲਕ ਕਹਿੰਦੇ ਆਪਾਂ ਤੋਂ ਉਵੇਂ ਕਹਿ ਕੇ ਦੇਣੀ ਹੁੰਦੀ ਆ।
ਓਕੇ ਬਾਈ।
ਹਾਂ ਬਈ।
ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਡਾਕਟਰ ਦੂਜਾ ਸੂਆ ਵੱਛੀ ਸੂਈ ਹੈਗੀ।
ਕਦੋਂ ਸੂਈ ਹੈ ਵੀਰੇ?
ਇਹ ਡਾਕਟਰ ਕੱਲ ਆਥਣੇ ਸੂਈ ਹੈਗੀ।
ਬੱਚਾ ਕੀ ਦੇਤਾ?
ਵੱਛਾ ਹੈ ਤਾਂ ਡਾਕਟਰ, ਨਾੜੂਆ ਨੂੜੂਆ ਜਮਾ ਲਾਗਾ। ਦਿਖਾ ਦੇ ਡਾਕਟਰ।
ਬੱਚਾ ਕਰਮ ਵਾਲੀ ਨੇ ਵੱਛਾ ਦੇਤਾ। ਠੀਕ ਆ ਬਾਈ।
ਹਾਂ।
ਕਿਆ ਬਾਤ।
ਤੇ ਬਾਕੀ ਡਾਕਟਰ ਵੱਛੀ ਦਾ ਕੱਦ ਵਿੱਡ ਤੇ ਲੇਵੇ ਦੀ ਕੁਆਲਿਟੀ ਵੱਛੀ ਦੀ ਇੰਨੀ ਕੁ ਚੰਗੀ ਹੈਗੀ, ਕਿੰਨੀ ਕਹਿ ਦੇ।
ਅਡਰ ਦੇਖ ਨਾ ਕਰਮ ਵਾਲੀ ਦਾ।
ਬਾਕੀ ਡਾਕਟਰ ਅਡਰ ਤੇ ਲੇਵੇ ਦੀ ਫਿਟਿੰਗ ਇੰਨੀ ਕੁ ਚੰਗੀ ਆ ਵੱਛੀ ਦੀ।
ਠੀਕ ਹੈ।
ਕਿੰਨੀ ਕਹਿ ਦੇ ਓਨੀ ਥਣ ਥੁਣ ਬਾਕੀ ਵੱਛੀ ਦਾ। ਤੇ ਮੰਨ ਕੇ ਚੱਲ ਡਾਕਟਰ ਸੀਲ ਠੰਡੀ ਇੰਨੀ ਕੁ ਹੈਗੀ।
ਠੀਕ ਆ।
ਕਿੰਨੀ ਕਹਿ ਦੇ ਓਨੀ। ਤੇ ਲੇਵੇ ਦੇ ਡਾਕਟਰ ਬਾਕੀ ਨਾੜਾਂ ਨੂੜਾਂ ਦਿਖਾ ਦਿਆਂ, ਪਰੋਇਆ ਪਿਆ ਜਮਾ।
ਸਹੀ ਗੱਲ ਆ ਬਾਈ। ਤੇ ਥਣ ਬਹੁਤ ਚੰਗਾ ਹਨਾ?
ਲੇਵੇ।
ਚਵਾਈ ਕਿਵੇਂ ਆ ਭਰਾ?
ਚਵਾਈ ਦਾ ਡਾਕਟਰ ਜਮਾ ਇੱਕ ਨੰਬਰ ਹੈਗੀ, ਬਾਕੀ ਆਪਾਂ ਕਰਕੇ ਦਿਖਾਵਾਂਗੇ। ਕਹਿਣਾ ਕਰਨਾ ਕਰਮ ਵਾਲੀ ਨੇ ਜਮੇ ਨਹੀਂ ਕੁਛ।
ਸਹੀ ਗੱਲ ਆ।
ਤੇ ਬਾਕੀ ਡਾਕਟਰ ਲੇਵਾ ਨਾ ਤਾਂ ਮਟੈਟ ਸੁਵਿਆ ਲੇਵੇ ਨੂੰ, ਜਮਾ ਫਿਟਿੰਗ ਵਾਲਾ ਅਡਰ ਆਇਆ।
ਸਹੀ ਹੈ।
ਤੇ ਬਾਕੀ ਡਾਕਟਰ ਸੀਲ ਠੰਡੀ ਲੈ।
ਲੈ।
ਕਿਵੇਂ ਮਰਜੀ ਬੈਠਾ ਰਹੇ ਥੱਲੇ।
ਸਹੀ ਗੱਲ ਆ ਬਾਈ।
ਕਹਿਣਾ ਕਰਨਾ ਜਮੇ ਨਹੀਂ ਕੁਛ।
ਬਾਕੀ ਡਾਕਟਰ ਵੱਛੀ ਦਾ ਕੱਦ ਵਿੱਡ ਕੁਆਲਿਟੀ ਕਿੰਨੀ ਕਹਦੇ ਉਨੀ ਚੰਗੀ ਆ। ਦੇ ਡਾਕਟਰ ਕੱਦ ਚੈੱਕ ਕਰਾ ਡਾਕਟਰ, 6 ਫੁੱਟ ਹੈਗਾ।
ਸਹੀ ਹੈ।
ਪੂਰਾ ਫੁੱਲ ਸਾਈਜ਼ ਆ। ਤੇ ਬਾਕੀ ਡਾਕਟਰ ਇਧਰੋਂ ਖੜਨੀ ਖੁੜਨੀ ਚੈੱਕ ਕਰਾ ਦੇ ਵੈੜ ਦੀ।
6 ਫੁੱਟ ਕੱਦ ਆ ਬਾਈ ਦਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਬਾਈ। ਫੁੱਲ ਬਰੀਡ ਆ, ਲੇਵਾ ਲੂਵਾ ਕਮਾਲ ਦਾ, ਸੂਈ ਸਵਾਈ, ਬੱਚਾ ਮਗਰ ਵੱਛਾ ਗਾ ਬਾਈ।
ਹਾਂ ਬਈ। ਤੇ ਬਾਕੀ ਡਾਕਟਰ ਤੋਰਾ ਤਾਰਾ ਚੈੱਕ ਕਰਾ ਦੀ ਵੈੜ ਦਾ, ਕਿੰਨਾ ਕੁ ਚੰਗਾ ਹੈਗਾ।
ਸਹੀ ਗੱਲ।
ਬਾਕੀ ਡਾਕਟਰ ਨੇ ਲੱਤਾਂ ਚੌੜੀਆਂ ਕਰ ਕਰ ਧਰਦੀ ਆ ਵੈੜ।
ਠੀਕ ਆ ਬਾਈ।
ਹਾਂ।
ਫੇਸ ਦੀ ਬਿਊਟੀ ਦੇਖੋ ਕਮਾਲ।
ਬਾਕੀ ਡਾਕਟਰ ਚਾਰ ਦੰਦ ਆ ਜੇ ਮੂੰਹੋਂ।
ਠੀਕ ਆ।
ਹਾਂ। ਬਾਕੀ ਡਾਕਟਰ ਵੱਛੀ ਦਾ ਕੱਦ ਵਿੱਡ ਹੁਣ ਵੀ ਬਹੁਤ ਆ।
ਸਹੀ ਆ।
ਬਾਕੀ ਵਧਣਾ ਡਾਕਟਰ, ਪਹਿਲੇ ਸੂਏ 24-25 ਕਿਲੋ ਚੋਇਆ ਦੱਸਿਆ ਮਾਲਕਾਂ ਨੇ, ਕਿੱਥੋਂ ਆਪਾਂ ਲਈ ਹੈਗੀ।
ਓਕੇ।
ਤੇ ਬਾਕੀ ਕੱਦ ਕੁੱਦ ਦੇਖ ਵੈੜ ਦਾ।
ਲੈ ਬਾਈ।
ਬਾਕੀ ਕੁਆਲਿਟੀ, ਫੇਸ ਬਿਊਟੀ, ਤਾਹਾਂ ਤੋਂ ਸਟ੍ਰੇਟ ਪੈਰਾਂ ਪੂਰਾਂ ਦੀ ਬਹੁਤ ਨਜਾਇਜ਼ ਚੰਗੀ ਹੈਗੀ।
ਬਹੁਤ ਚੰਗੀ ਆ ਬਾਈ, ਕਿਆ ਬਾਤ ਆ। ਲੇਵੇ ਤੇ ਨਾੜਾਂ ਦੇਖ ਹਨਾ।
ਚਾਰੇ ਪਾਸੇ ਡਾਕਟਰ ਲੇਵਾ ਜਮਾ ਪਰੋਇਆ ਪਿਆ ਹੈਗਾ।
ਫਿਕਸ ਜਿਹਾ ਅਡਰ ਆ ਬਾਈ ਕਰਮ ਵਾਲੀ ਦਾ। ਤੇ ਲੇਵਾ ਪਛਾਂ ਤੋਂ ਵੀ ਚੈੱਕ ਕਰ ਲਓ, ਕਮਾਲ ਦਾ ਫਾੜੀ ਵਾਲਾ ਅਡਰ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਵਾਈ ਵੀ ਬਾਈ ਕਹਿੰਦਾ ਇੱਕ ਨੰਬਰ
ਹੈਗੀ। ਅਮਾਈ ਬਹਿ ਥੱਲੇ ਲੈ।
ਠੀਕ ਆ।
ਜਮੀ ਨਹੀਂ ਕਰਮ ਵਾਲੀ ਨੇ ਕਹਿਣਾ ਕਰਨਾ ਕੁਛ। ਤੇ ਬਾਕੀ ਡਾਕਟਰ ਲੇਵੇ ਦੀ ਕੁਆਲਿਟੀ ਤਾਂ ਬਾਹਲੀ ਨਜਾਇਜ਼ ਚੰਗੀ ਲੱਗੀ ਆ ਵੱਛੀ ਨੂੰ।
ਸਹੀ ਗੱਲ ਆ ਬਾਈ, ਕੁਆਲਿਟੀ ਚੈੱਕ ਕਰਕੇ ਨਹੀਂ ਫਿਕਸ ਹੀ ਅਡਰ
ਜਮਾ ਡਾਕਟਰ। ਬਾਕੀ ਮੂਹਰੋਂ ਮਾਰੋ ਲੇਵਾ ਚੈੱਕ ਕਰਾ ਦੇ ਵੱਛੀ ਦਾ।
ਲੈ ਲੇਵਾ ਕਮਾਲ ਦਾ ਵੀ, ਨਾੜਾਂ ਨੂੜਾਂ ਕਰਮਾਂ ਦੇ ਫੁੱਲ ਚੰਗੀਆਂ, ਕਿਆ ਬਾਤ ਆ। ਬਾਕੀ ਧਾਰਾਂ ਵੀ ਕੋਈ ਚੱਕਰ ਨਹੀਂ।
ਬਾਕੀ ਡਾਕਟਰ ਵੀ ਪਤਾ ਹੀ ਦੇਖ ਲਾ, ਮੂਹਰੇ ਕੱਖ ਖਾਈ ਜਾਂਦੀ ਹੈਗੀ, ਜਮੀ ਨੀ ਕੁਛ ਕਹਿਣਾ ਕਰਨਾ।
ਸਹੀ ਗੱਲ ਆ ਬਾਈ।
ਬਾਕੀ ਡਾਕਟਰ ਧਾਰਾਂ ਮਾਰ ਕੇ ਦਿਖਾ ਦਿੰਦੇ ਆ।
ਫੀਟਿੰਗ ਚੈੱਕ
ਬਾਕੀ ਡਾਕਟਰ ਫਿਟਿੰਗ ਤੇ ਵੱਛੀ ਸੀਲ ਠੰਡੀ। ਅਮਨ ਲੈ।
ਲੈ।
ਐਂ ਬਹਿ ਜਾ।
ਕਹਿਣਾ ਕੁਛ ਨਹੀਂ ਹੈ ਨਾ, ਕਿਆ ਬਾਤ ਆ। ਚੋਣ ਦੇਖੋ ਕਰਮ ਵਾਲੀ।
ਸੁਣਦੀ ਹੋ ਡਾਕਟਰ ਚਵਾਈ।
ਲੈ ਬਾਈ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ, ਬਾਹਲੀ ਚੰਗੀ ਚਵਾਈ ਆ ਨਾ ਬਾਈ।
ਕੋਈ ਡਾਕਟਰ ਬੱਚਾ ਨਹੀਂ ਛੱਡਿਆ, ਕੋਈ ਨਿਆਣਾ ਨਹੀਂ ਪਾਇਆ।
ਸਹੀ ਆ।
ਜਿੱਥੇ ਵੱਛੀ ਨੇ ਪੈਰ ਧਰ ਲਿਆ, ਪੈਰ ਪੱਟਣਾ ਹੀ ਨਹੀਂਗਾ।
ਲੈ ਪਛਾਂ ਤੋਂ ਦੇਖੋ ਪਿਛਲੇ ਥਣਾਂ ਦੀ ਚਵਾਈ, ਕਿਆ ਬਾਤ ਆ।
ਚੀਚੀਆਂ ਮਾਰੇ ਥਣਾਂ ਚੈੱਕ ਕਰਾ ਦੇ ਚਵਾਈ। ਚੀਚੀਆਂ ਵਰਗੀਆਂ ਧਾਰਾਂ ਡਾਕਟਰ ਜਮਾਂ।
ਸਹੀ ਗੱਲ ਆ ਬਾਈ, ਚੋਣ ਚੰਗਾ ਨਾ ਕਰਮਾਈ ਦਾ।
ਬਾਹਲਾ ਨਜਾਇਜ਼ ਚੰਗਾ ਡਾਕਟਰ।
ਇੱਕ ਨੰਬਰ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ। ਲੈ ਕਿੰਨੀਆਂ ਕੁ ਧਾਰਾਂ ਮਾਰੀਆਂ, ਬਾਲਟੀ ਦੁੱਧ ਦੇਖ ਨਾ ਬਾਈ।
ਤਾਹਾਂ ਨੂੰ ਡਾਕਟਰ, ਬਾਕੀ ਵੱਛੀ ਹੁਣ ਪਸਮੇ ਹੀ।
ਲੈ।
ਕਿਲੋ ਦੁੱਧ ਮਾਰਿਆ ਡਾਕਟਰ ਕੱਢ ਕੇ। ਬਾਕੀ ਡਾਕਟਰ ਵੱਛੀ ਪਸਮੇ ਤੇ ਲੇਵਾ ਦੇਖ।
ਫੀਟਿੰਗ ਚੈੱਕ ਕਰ ਲਈ।
ਜਮਾ। ਤੇ ਬਾਕੀ ਸੀਲ ਠੰਡੀ ਅਰੇ ਲੈ।
ਠੀਕ ਆ।
ਕਹਿਣਾ ਕਰਨਾ ਕਰਮ ਵਾਲੇ ਨੇ ਜਮੇ ਕੁਛ ਡਾਕਟਰ। ਬਸ ਮਾੜਾ ਮੋਟਾ ਆਈ ਕਰਕੇ ਉੱਪਰ ਆ ਜਾ ਮੰਨਦੀ ਹੈਗੀ।
ਠੀਕ ਆ ਬਾਈ।
ਲੈ ਉਹ ਮਾਈ ਬੈਠਾ ਰਹਿ ਲੈ।
ਸਹੀ ਗੱਲ ਆ।
ਜਮੇ ਨੀ ਕੁਛ ਕਹਿਣਾ ਕਰਨਾ। ਬਾਕੀ ਡਾਕਟਰ ਮੂਹਰੋਂ ਮਾਰੋ ਥਣ ਦਿਖਾ ਦੇ। ਪਸਮ ਕੇ ਕਿੰਨਾ ਚੰਗਾ ਕੱਢਿਆ।
ਕਿਆ ਬਾਤ ਆ, ਨਾੜਾਂ ਨੂੜਾਂ ਦੇਖ ਨਾ ਕਰਮ ਵਾਲੀ।
ਨਾ ਡਾਕਟਰ ਥਣ ਮਸਲੇ, ਨਾ ਲੇਵੇ ਨੂੰ ਮਟੈਰਸ ਆਵੇ। ਜਮਾ ਫਿੱਟ ਅਡਰ ਹੈਗਾ। ਬਾਕੀ ਤਾਹਾਂ ਤੁਹਾਂ ਤੋਂ ਚੌੜੀ ਚਾੜੀ ਤੇ ਤਾਹਾਂ ਤੋਂ ਪੱਧਰ ਦੇਖ ਕਿੰਨੀ ਆ।
ਮੁੱਲ ਵੀਰੇ ਜਾਇਜ਼ ਹੋ?
ਮੁੱਲ ਡਾਕਟਰ ਜਮਾ ਜਾਇਜ਼ ਹੋਊਗਾ ਬੈੜ ਦੇ ਹਿਸਾਬ ਨਾਲ।
ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ ਹਨਾ। ਓਕੇ ਬਾਈ।
ਅੱਗੇ ਵੀਰੇ 2 ਨੰਬਰ ਤੇ ਕਿਹੜਾ ਸੂਆ ਸੂਈ ਆ?
ਇਹ ਵੀ ਡਾਕਟਰ ਦੂਜਾ ਸੂਆ ਸੂਈ ਹੈਗੀ।
ਇਹ ਕਦੋਂ ਸੂਈ ਆ ਬਾਈ?
ਇਹ ਡਾਕਟਰ ਕੱਲ ਸਵੇਰ ਦੀ ਸੂਈ ਵੀ ਹੈਗੀ।
ਬੱਚਾ ਕੀ ਦੇਤਾ?
ਬੱਚਾ ਇਹਦੇ ਮਗਰ ਡਾਕਟਰ, ਨਾੜੂਆ ਨੂੜੂਆ ਦਿਖਾ ਦੇ, ਜਮਾ ਲਾ ਪਿਆ।
ਠੀਕ ਆ, ਬੱਚਾ ਕਰਮ ਵਾਲੀ ਨੇ ਬੱਚਾ ਦੇਤਾ, ਕੀ ਬਾਤ।
ਬੋਲੇ ਚ ਡਾਕਟਰ ਸਾਰੀਆਂ ਵਹਿੜਾਂ। ਹਾਂ, ਤੇ
ਲੇਵਾ ਤਾਂ ਸੱਚੀ ਵੀ ਬਣਨ ਵਾਲਾ ਕਿ ਨਹੀਂ?
ਡਾਕਟਰ ਲੇਵਾ ਆਪਾਂ ਗਿੱਠ ਕਹਿੰਦੇ ਉਹਨੇ, ਦੋ ਗਿੱਠ ਮੂਹਰੇ ਹੈਗਾ।
ਲੈ।
ਦੇ।
ਕੀ ਬਾਤ ਆ ਬਾਈ।
ਥਣ ਦੇਖ ਡਾਕਟਰ, ਬਾਕੀ ਬੈੜ ਨੂੰ ਲੱਗਿਆ।
ਸਹੀ ਗੱਲ ਆ ਬਾਈ।
ਤੇ ਚਵਾਈ ਕਰਕੇ ਦਿਖਾਵਾਂ ਡਾਕਟਰ, ਐਂ ਕਹਿੰਦੀ ਹੈਗੀ ਵੀ ਚਵਾਈ ਤਾਂ ਮੈਨੂੰ ਹੀ ਲੱਗੀ ਹੈਗੀ। ਬਾਕੀ ਥਣ ਡਾਕਟਰ ਇੱਥੇ ਵੀ ਗਿੱਠ ਪੈਂਦੀ ਆ, ਇੱਥੇ ਵੀ ਦੋ ਗਿੱਠ ਹੀ ਹੈਗੀ।
ਲੈ ਬਈ, ਦੋ ਗਿੱਠਾਂ ਪੈਂਦੀਆਂ ਪੂਰੀਆਂ, ਮਿਲਣ ਲਾ ਚਾਹੇ ਕਿ ਨਹੀਂ।
ਮੈਂ ਵੱਧ ਹੀ ਆ ਡਾਕਟਰ, ਘੱਟ ਨਹੀਂ ਲੇਵਾ ਦੋ ਗਿੱਠਾਂ ਤੋਂ ਵੀ।
ਸਹੀ ਗੱਲ ਆ, ਨਾੜ ਦੇਖ, ਵੱਡੀ ਨਾੜ ਮੂਹਰੇ ਹਨਾ।
ਤੇ ਦੁੱਧ ਡਾਕਟਰ ਦਾ 26 27 ਕਿਲੋ ਪਾਇਆ ਵਾ, ਕਿੱਥੋਂ ਆਪਾਂ ਲਈ ਹੈਗੀ।
ਠੀਕ ਆ।
ਤੇ ਆਪਾਂ ਨਹੀਂ ਕਹਿਣਾ ਕਿੰਨਾ ਦੇ ਦੂ, ਗਾਹਾਂ ਸੇਵਾ ਹੈਗੀ।
ਸਹੀ ਗੱਲ ਆ ਬਾਈ।
ਤੇ ਨਾੜਾਂ ਨੂੜਾਂ ਡਾਕਟਰ, ਮਿਲਕ ਵੇਨਸ, ਆਰਡਰ ਤੇ ਨਾੜਾਂ ਤੇ ਇੱਧਰ ਉਧਰ ਚੌੜਾ ਤੇ ਡਾਕਟਰ ਲੇਵਾ ਤੇ ਥਣ ਥੁਣਾ ਮੁੱਠੀਆ ਲੱਗਿਆ ਵਾ ਜਮਾ।
ਮੈਂ ਕਹਿੰਦਾ ਕਿਆ ਬਾਤ ਹੀ ਆ ਬਾਈ।
ਤੇ ਬਾਕੀ ਡਾਕਟਰ ਐ ਨਹੀਂ ਕੱਲਾ ਮੂਹਰੇ ਆ ਫਿਰ, ਤੇ ਲੇਵਾ ਮਗਰੋਂ ਵੀ ਦਿਖਾ ਦੇ।
ਲੈ ਬਾਈ, ਕਿਆ ਬਾਤ ਆ ਬਾਈ।
ਦੇ ਕਹਿੰਦੇ ਆ ਲੇਵਾ ਲੱਗਿਆ ਵਾ ਮੈਨੂੰ। ਦੇ ਲੈ ਡਾਕਟਰ ਬੱਚੀ ਭਲਾ ਪਾਈ ਫਿਰਦੀ ਆ ਮਾੜੀਆਂ ਮੋਟੀਆਂ, ਤੇ ਕਿਤੋਂ ਭਲਾ ਭੁਲਾ ਲਾ ਕੇ ਲੇਵੇ ਦੀ ਤਿਆਰੀ ਤੇ ਆ ਗਈ।
ਸਹੀ ਗੱਲ ਆ। ਸਹੀ ਆ।
ਦੱਸਾਂ ਡਾਕਟਰ ਤੂੰ ਹੱਥ ਨੂੰ ਆ ਗਿਆ ਢਿੱਲਾਂ ਢੁੱਲਾਂ, ਜਦੋਂ ਕੱਢ ਗਈ ਬੈੜ ਨੇ ਦੱਸਣਾ ਹੈਗਾ।
ਠੀਕ ਆ ਜੀ। ਥਣ ਦੇਖੀ ਲੈ, ਇੱਕ ਨੰਬਰ ਥਣ ਲੱਗਿਆ, ਮੁੱਠੀ ਵਾਲਾ ਥਣ ਅੱਡੀ ਚੌੜੀ।
ਤੇ ਗਿੱਠੀ ਡਾਕਟਰ ਮਗਰ ਲੇਵਾ ਆ, ਮੈਂ ਸਾਈਡ ਤੋਂ ਦਿਖਾ ਦੇ ਡਾਕਟਰ, ਓਨਾ ਹੀ ਮੂਹਰੇ ਤੇ ਓਨਾ ਹੀ ਮਗਰ ਲੇਵਾ।
ਕਿਆ ਬਾਤ ਆ ਯਾਰ। ਸਹੀ ਗੱਲ ਆ ਬਾਈ, ਲੇਵਾ ਤਾਂ ਫੁੱਲ ਆ ਕਰਮ ਵਾਲੀ ਦਾ, ਬਰੀਡ ਵੀ ਫੁੱਲ ਆ।
ਤੇ ਬਾਕੀ ਡਾਕਟਰ ਬੱਚੀ ਆਂਗਾ ਪਿਓਰ ਦੂਜਾ ਸੂਆ, ਫੇਸ ਦੇਖ
ਕਿਆ ਬਾਤ ਆ ਬਾਈ, ਬਿਊਟੀਫੁਲ।
ਇੱਕ ਨੰਬਰ ਹੈਗਾ। ਤੇ ਬਾਕੀ ਡਾਬੜ ਐ ਢਾਂਚਾ ਢੂੰਚਾ ਕਿੰਨਾ ਕਹਦੇ ਉਨਾ ਚੰਗਾ ਲੱਗਿਆ। ਤੇ ਆਪਾਂ ਬਾਕੀ ਡਾਕਟਰ ਨਾਲ ਖੜ ਕੇ ਦਿਖਾਣੇ, ਅਗਲਾ ਕੰਨ ਦਾ ਅੰਦਾਜ਼ਾ ਲਾ ਲੇ ਵੀ ਕਿੰਨਾ ਹੈਗਾ।
6 ਫੁੱਟ ਬਾਈ ਦਾ ਕੱਦ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਫੁੱਲ ਬਰੀਡ ਆ ਬਈ, ਘਾਟ ਕਿਸੇ ਪਾਸਿਓਂ ਕੋਈ ਨਹੀਂ, ਥਣ ਥੁਣ ਬਹੁਤ ਚੰਗਾ ਕਰਮ ਵਾਲੀ ਦਾ।
ਬਾਕੀ ਡਾਕਟਰ ਇਹੋ ਜੀ ਬੈੜਾਂ ਦੁੱਧ ਕੱਢੂ ਫਿਰ ਕੱਢੂ ਵੀ ਕਿਹੜੀ।
ਸਹੀ ਗੱਲ ਆ ਬਾਈ। ਬਾਕੀ ਬਰੀਕ ਬਹੁਤ ਆ ਯਾਰ ਹਨਾ।
ਬਰੀਕ ਆ ਡਾਕਟਰ, ਨਵਾਂ ਹਾਣਾ, ਵਧਣ ਵਾਲੀਆਂ ਚੀਜ਼ਾਂ ਡਾਕਟਰ, ਘਟਣ ਵਾਲੀਆਂ ਤਾਂ ਹੈ ਹੀ ਨਹੀਂ ਆ।
ਸਹੀ ਗੱਲ ਆ ਬਾਈ।
ਤੇ ਬਾਕੀ ਲੇਵਾ ਲੂਵਾ ਚੈੱਕ ਕਰਾ ਦੇ ਬੈੜ ਦਾ।
ਪੂਰਾ ਪੰਡ ਵਾਲਾ ਲੇਵਾ ਲੱਗਿਆ ਕਰਮ ਵਾਲੀ ਨੂੰ।
ਹਜੇ ਡਾਕਟਰ ਕਿਦੋਂ ਬੈੜ ਨੇ ਹੋਰ ਦੁੱਧ ਤੇ ਆਉਣਾ ਹੈਗਾ, ਲੇਵਾ ਇੰਨਾ ਕੁ ਤਿਆਰੀ ਕਰਿਆ ਕਰਨੀ ਆ, ਕਿੰਨੀ ਕਹਦੇ ਉਨੀ।
ਠੀਕ ਹੈ ਜੀ।
ਹੁਣ ਵੀ ਡਾਕਟਰ ਦੁੱਧ ਬੈੜ ਥੱਲੇ 8-9 ਕਿਲੋ, ਮਾਲਕ ਕਹਿੰਦੇ ਵੀ ਟਾਈਮ ਦਾ ਹੁਣ ਤਿਆਰ ਹੈਗਾ।
ਠੀਕ ਆ।
ਬਾਕੀ ਫੇਸ ਦੇਖ ਡਾਕਟਰ, ਬੱਚਿਆਂ ਵਾਲਾ ਫੇਸ ਲੱਗਿਆ।
ਕਿਆ ਬਾਤ ਆ, ਬਿਊਟੀਫੁਲ।
ਤੇ ਬਾਕੀ ਖੜਨੀ ਖੁੜਨੀ ਇੰਨੀ ਕੁ ਚੰਗੀ ਹੈ ਬੈੜ ਦੀ, ਕਿੰਨੀ ਕਹਦੇ ਉਨੀ ਦੇ।
ਸਹੀ ਆ। ਲੈ ਫੁੱਲ ਬਰੀਡ ਆ ਯਾਰ, ਲੇਵਾ ਹੀ ਬਾਹਲਾ ਚੰਗਾ ਕਰਮ ਵਾਲੀ ਦਾ।
ਤੇ ਮੁੱਲ ਡਾਕਟਰ ਇੰਨੇ ਕੁ ਛੋਟੇ ਹੋਣਗੇ ਅੱਜ, ਕਿੰਨੇ ਕਹਦੇ ਉਨੇ।
ਠੀਕ ਆ। ਠੀਕ ਆ ਬਾਈ।
ਹਾਂ
ਮੁੱਲ ਖੈਰ ਪਹਿਲਾਂ ਹੀ ਬਾਈ ਦੇ ਜਾਇਜ਼ ਹੀ ਹੁੰਦੇ ਆ ਤੇ ਵੀਡੀਓ ਪਾਉਣ ਦੀ ਦੇਰ ਆ, ਉਹਦੀ ਮਾਲ ਆ ਜਿਹੜਾ ਸਾਰਾ ਸੇਲ ਹੋ ਜਾਂਦਾ। ਕਿਉਂ ਮੁੱਲ ਬਾਈ ਖਿੱਚ ਕੇ ਰੱਖਦਾ ਹੁੰਦਾ ਹੈਗਾ ਬਾਹਲਾ। ਬਾਈ ਕਹਿੰਦਾ ਭਕਾਈ ਵਾਲਾ ਕੰਮ ਨਹੀਂ ਕਰਦੇ ਤੇ ਜਾਇਜ਼ ਮੁੱਲ ਹੀ ਰੱਖਣਾ ਬਸ। ਤੇ ਥਣ ਲੇਵਾ ਇੱਕ ਨੰਬਰ, ਚਵਾਈ ਵੀ ਬਾਈ ਕਹਿੰਦਾ ਇੱਕ ਨੰਬਰ ਆ, ਧਾਰਾਂ ਕੋਈ ਚੱਕਰ ਨਹੀਂ, ਮਾਰ ਕੇ ਦਿਖਾਵਾਂ।
ਲੈ ਡਾਕਟਰ ਉਧਰੋਂ ਲਿਆ ਕੇ ਬੰਨੀ ਹੈਗੀ ਕਿਵੇਂ
ਲੈ ਬਾਈ, ਬਾਕੀ ਕੋਈ ਚੱਕਰ ਨਹੀਂ, ਧਾਰਾਂ ਮਾਰ ਕੇ ਦਿਖਾਉਂਦਾ ਬਾਈ। ਠੰਡੀ ਤਾਂ ਫੁੱਲ ਲੱਗ ਨਹੀਂ ਭਰਾ। ਕਿਆ ਬਾਤ ਆ, ਚੂਣ ਹੀ ਬਾਹਲਾ ਚੰਗਾ ਯਾਰ ਕਰਮਾਂ ਦਾ।
ਦੇ ਡਾਕਟਰ ਚਵਾਈ।
ਮੈਂ ਕਹਿੰਦਾ ਮੋਗਾ ਹੀ ਆ ਕਿ ਨਹੀਂ।
ਬਾਲਟੀ ਆਖੇ ਨਾ ਹੋਏ ਨਾ ਤਾਹਾਂ ਨੂੰ।
ਮੈਂ ਕਹਿੰਦਾ ਬਾਈ ਇੱਕ ਨੰਬਰ ਚਵਾਈ ਆ, ਲੈ ਕਿਆ ਬਾਤ ਆ। ਬਾਹਲੀ ਪੋਲੀ ਆ ਨਾ ਚਵਾਈ।
ਜਦੋਂ ਡਾਕਟਰ ਅਗਲਾ ਦੂਜੀ ਬਾਲਟੀ ਚੱਕਣ ਜਾਇਆ ਕਰੋ, ਉਦੋਂ ਭਰ ਦਿਆ ਕਰੋ ਆਹ ਤਾਂ।
ਉਦੋਂ ਨੂੰ ਭਰ ਦੂਗੀ, ਸਹੀ ਗੱਲ।
ਦੇ ਮਗਰਲੇ ਥਣਾਂ ਦੇ।
ਮਗਰਲੇ ਥਣਾਂ ਚਵਾਈ ਚੈੱਕ ਕਰ ਲਓ। ਬਾਹਲਾ ਚੰਗਾ ਚੋਣ ਆ ਬਾਈ ਕਰਮਾਂ ਇਹਦਾ, ਨਿਬੜਦੀ ਆ ਚਵਾਈ ਤੱਕ ਨਹੀਂ।
ਜਮਾਂ ਡਾਕਟਰ ਲੈ।
ਇੱਕ ਨੰਬਰ ਚੋਣ ਆ ਕਰਮ ਵਾਲੀ ਨੂੰ, ਇੱਕ ਨੰਬਰ।
ਦੋ ਡਾਕਟਰ ਮਤਲਬ 30 ਕਿਲੋ ਨਾ ਪਾ ਦੇ ਬੈਠ ਦੇ, ਕਿਹੜੇ ਹਿਸਾਬ ਨਾਲ ਰੰਗ ਢੰਗ ਹੈਗੇ। ਦੋ ਡਾਕਟਰ ਹੁਣ ਵੀ ਉਹ ਕਹਿੰਦੇ 9-10 ਕਿਲੋ ਹੋਊਗਾ ਟਾਈਮ ਦਾ ਦੁੱਧ।
ਠੀਕ ਆ।
ਤੇ ਮਨ ਜਮਾ ਬੌਲਾ ਡਾਕਟਰ ਹਜੇ। ਤੇ ਲੇਵਾ ਲੂਵਾ ਦਿਖਾ ਦੇ ਪੱਛਮੇ ਡਾਕਟਰ ਬੈਠ ਲੈ।
ਸਹੀ ਗੱਲ।
ਐਂ ਬਹਿ ਡਾਕਟਰ ਲੈ, ਬਾਲਟੀ ਧਰ ਕੇ ਆ ਦੁਬਾਰੇ ਆ ਕੇ ਲੈ।
ਕਹਿਣਾ ਇੱਕ ਨੰਬਰ ਥਣ ਤੇ ਵਿੱਥ ਦੇਖ ਥਣਾਂ ਦੇ ਵਿੱਚ ਕਿ ਨਹੀਂ?
ਥਣ ਦੇਖ ਲੱਗਿਆ। ਐ ਡਾਕਟਰ ਗਿੱਠ ਗਿੱਠ ਪੈਂਦੇ ਆ ਥਣ ਵੀ, ਐ ਲੱਗਿਆ ਗਲਾਸਾਂ ਵਰਗੇ।
ਗਲਾਸਾਂ ਵਰਗੇ।
ਤੇ ਬਾਕੀ ਫੇਸ ਫੂਸ ਡੱਬ ਡਿਜ਼ਾਈਨ ਬੈਠਦਾ, ਬਹੁਤ ਨਜਾਇਜ਼ ਚੰਗਾ ਲੱਗਿਆ।
ਮੁੱਲ ਵੀ ਬਾਈ ਕਹਿੰਦਾ ਪੂਰੇ ਫੁੱਲ ਜਾਇਜ਼ ਹੋਣਗੇ ਹਨਾ, ਬਾਹਲਾ ਮੁੱਲ ਨਹੀਂ ਕਰਦੇ।
ਜਮਾਂ ਡਾਕਟਰ।
ਅੱਗੇ ਭਰਾ ਆ ਗਈ 3 ਨੰਬਰ, ਕਿਹੜਾ ਸੂਆ ਸੂਈ ਹੈ ਜੀ?
ਇਹ ਵੀ ਡਾਕਟਰ ਦੂਜਾ ਸੂਆ ਸੂਈ ਹੈਗੀ।
ਇਹ ਕਦੋਂ ਸੂਈ ਹੈ?
ਇਹ ਵੀ ਕੱਲ ਸ਼ਾਮ ਨੂੰ ਸੂਈ ਹੈ ਡਾਕਟਰ।
ਬੱਚਾ ਕੀ ਦੇਤਾ?
ਬੱਚਾ ਇਹਦੇ ਮਾਰਾ ਡਾਕਟਰ।
ਬੱਚਾ ਦੇਤਾ। ਇਹ ਤਾਂ ਸਾਰੀਆਂ ਨੇ ਬੱਚੇ ਦਿੱਤੇ ਆ ਹਨਾ?
ਅੱਗੇ ਡਾਕਟਰ ਉਹਦੇ ਜਰਸੀਆਂ ਦੇ ਸਾਰੀਆਂ ਬੱਚੀਆਂ ਸੀਗੀਆਂ।
ਬੱਚੀਆਂ ਸੀ।
ਹਾਂ, ਇੱਕ ਡਾਕਟਰ ਆ ਜੂਗੀ ਆਪਣੇ ਕੋਲੇ ਘੰਟੇ ਦੇ ਤੱਕ ਬੈੜ ਬੱਚੀ ਵਾਲੀ।
ਓਕੇ ਬਾਈ।
ਹਾਂ।
ਠੀਕ ਆ ਬਾਈ। ਕੱਦ, ਬਰੀਟ, ਲੇਵਾ, ਥਣ ਇੱਕ ਨੰਬਰ।
ਤੇ ਬਾਕੀ ਡਾਕਟਰ ਅਡਰ ਇਹਦਾ ਵੀ ਚੈੱਕ ਕਰਾ ਦੇ ਪਿੱਛੇ ਤੋਂ।
ਲੈ ਬਾਈ, ਪਛਾਂ ਤੋਂ ਲੇਵਾ ਚੈੱਕ ਕਰਵਾਉਂਦੇ ਆ। ਬਹੁਤ ਸੋਹਣਾ ਅਡਰ ਹੈ ਹਨਾ ਬਾਈ।
ਦੇ ਡਾਕਟਰ ਫੈਕਸ ਤੇ ਪੰਡ ਵਾਲਾ ਅਡਰ ਦੇ।
ਲੈ ਕਿਆ ਬਾਤ ਆ, ਡਿਜ਼ਾਈਨ ਚੈੱਕ ਕਰ ਲੇਵੇ ਦਾ ਕਿ ਨਹੀਂ?
ਕਹਿੰਦੀ ਆ ਨਾ ਮੈਨੂੰ ਲੱਗਿਆ ਲੇਵਾ ਡਾਕਟਰ ਜਮਾ ਫਾੜੀ ਵਾਲਾ ਤੇ ਸੀਲ ਠੰਡੀ।
ਲੈ।
ਲੈ।
ਜਿਵੇਂ ਮਰਜ਼ੀ ਬਹਿ ਜਾ ਹਨਾ।
ਜਿਵੇਂ ਮਰਜ਼ੀ ਬਹਿ ਜਾ ਡਾਕਟਰ। ਪੈਰ ਵੀ ਨਹੀਂ ਪੱਟਣਾ ਡਾਕਟਰ ਚਵਾਈ ਵੇਲੇ, ਕਿੱਥੇ ਧਰ ਲੈ ਇਹਨਾਂ ਨੇ।
ਠੀਕ ਆ, ਥਣ
ਤੇ ਬਾਕੀ ਥਣ ਦੇਖ, ਦੂਹਰਾ ਥਣ ਲੱਗਿਆ ਬੈੜ ਨੂੰ, ਮੁੱਠੀ ਵਾਲਾ ਜਮਾ।
ਕੱਲਾ ਕੱਲਾ ਥਣ, ਕਿਆ ਬਾਤ ਆ ਬਾਈ। ਲੇਵਾ ਕਮਾਲ, ਫੁੱਲ ਬਰੀਡ, ਪ੍ਰਿੰਟ ਇੱਕ ਨੰਬਰ।
ਬਾਕੀ ਡਾਕਟਰ ਡੱਬ ਡਿਜ਼ਾਈਨ ਤਾਹਾਂ ਤੁਹਾਂ ਤੋਂ।
ਸਹੀ ਆ।
ਤੇ ਵਜਨ ਬੁਜਨ ਬੈੜ ਚ ਕਿੰਨਾ ਕਹਿ ਦੇ ਓਨਾ ਹੈਗਾ।
ਲੈ।
ਕਹਿਣਾ ਕਰਨਾ ਕਰਮਾਂ ਨੇ ਜਮੇ ਨਹੀਂ ਕੁਛ।
ਕੱਦ ਦਾ ਅੰਦਾਜ਼ਾ ਲਵਾ ਦੇ ਬਾਈ, 6 ਫੁੱਟ ਕੱਦ ਆ ਬਾਈ ਦਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਕਿਆ ਬਾਤ ਆ।
ਬਾਕੀ ਡਾਕਟਰ ਫੇਸ ਬਿਊਟੀ ਵੈੜ ਦੀ, ਲੇਵਾ ਲੂਵਾ ਪੂਰਾ ਮਗਰ ਮੂਹਰ ਦਾ ਲੇਵਾ ਹੈਗਾ।
ਸਹੀ ਆ।
ਬਾਕੀ ਡਾਕਟਰ ਢਾਂਚਾ ਢੂੰਚਾ ਦਿਖਾ ਦੇ ਕਿੰਨਾ ਚੰਗਾ ਲੱਗਿਆ ਵੈੜ ਨੂੰ।
ਦੁੱਧ ਵਾਲਾ ਪੀਸ ਆ।
ਜਮਾ ਡਾਕਟਰ ਇਹਦਾ ਵੀ ਡਾਕਟਰ 24-25 ਕਿਲੋ ਪਹਿਲੇ ਸੂਏ ਦੁੱਧ ਚੋਇਆ ਵਾ ਗਾ। ਬਾਕੀ ਡਾਕਟਰ ਗਾਹਾਂ ਸੇਵਾ ਦੇ ਕਿੰਨਾ ਚੋ ਦੂਗੀ।
ਸਹੀ ਆ ਬਾਈ। ਲੈ ਬਾਈ।
ਸੂਈ।
ਤੋਰਾ ਚੈੱਕ ਕਰ ਲਓ।
ਬਾਕੀ ਲੇਵਾ ਲੂਵਾ ਦਿਖਾਏ ਡਾਕਟਰ ਕਿੰਨਾ ਚੰਗਾ ਲੱਗਿਆ।
ਬਹੁਤ ਚੌੜਾ ਪਿੱਛੇ ਤੋਂ।
ਤਾਹਾਂ ਤੁਹਾਂ ਤੋਂ ਡਾਕਟਰ ਬਾਕੀ ਘੋੜੀ ਵਰਗੀ ਹੈਗੀ।
ਸਹੀ ਗੱਲ ਆ।
ਬਾਕੀ ਡਾਕਟਰ ਇੱਥੇ ਢਾਂਚਾ ਢੂੰਚਾ ਚੈੱਕ ਕਰਾ ਦੇ ਵੈੜ ਦਾ।
ਲੈ।
ਫੇਸ ਫੂਸ ਦਿਖਾ ਦੇ ਕਿੰਨਾ ਚੰਗਾ ਲੱਗਿਆ।
ਤੇ ਮੁੱਲ ਵੀਰੇ ਜਾਇਜ਼ ਹੋ?
ਮੁੱਲ ਜਮਾਂ ਜਾਇਜ਼ ਡਾਕਟਰ, ਫੇਸ ਫੂਸ ਬਾਹਲਾ ਨਜਾਇਜ਼ ਚੰਗਾ ਲੱਗਿਆ ਡਾਕਟਰ ਵੈੜ ਨੂੰ।
ਸਹੀ ਗੱਲ ਆ ਬਈ, ਕੀ ਬਾਤ ਆ।
ਤੇ ਬਾਕੀ ਡਾਕਟਰ ਤਾਹਾਂ ਤੋਂ ਪੱਧਰ ਪੁੱਧਰ ਬਹੁਤ ਨਜਾਇਜ਼ ਆ ਵੈੜ।
ਸਹੀ ਆ।
ਤੇ ਲੇਵੇ ਲੂਵੇ ਦਿਖਾਏ ਡਾਕਟਰ, ਸੀਲ ਠੰਡੀ ਦੇਖ ਲੈ। ਲੈ, ਪੂੰਛ ਚੱਕੀ ਖੜੀ ਆ।
ਹੱਥ ਫੇਰੀ ਚੱਲ ਹਨਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਲੇਵੇ ਦਾ ਡਿਜ਼ਾਈਨ ਚੈੱਕ ਕਰੋ, ਫਾੜੀ ਵਾਲਾ ਟਰੱਕ।
ਬਾਕੀ ਡਾਕਟਰ ਪਸ਼ੂ ਦੁੱਧ ਤਾਂ ਭਾਵੇਂ ਕਿਲੋ ਖੰਡ ਘੱਟ ਦੇ ਦੇ।
ਸਹੀ ਗੱਲ ਆ।
ਸੀਲ ਠੰਡਾ ਹੋਵੇ, ਜੇ ਬਾਲਟੀਆਂ ਲੱਤਾਂ ਹੀ ਮਾਰੀ ਗਈ, ਉਹਦਾ ਫਾਇਦਾ ਵੀ ਕੀ ਹੈਗਾ?
ਸਹੀ ਆ ਬਾਈ, ਸਹੀ ਆ।
ਬਾਕੀ ਲੇਵੇ ਦਾ ਡਿਜ਼ਾਈਨ ਡਿਊਨ ਬੈੜ ਦਾ ਬਹੁਤ ਨਜਾਇਜ਼ ਚੰਗਾ ਲੱਗਿਆ।
ਸਹੀ ਆ। ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ ਦਿੰਦਾ। ਮਾਰ ਦੇ ਬਾਈ, ਧਾਰਾਂ ਮਾਰ। ਠੰਡੀ ਦਾ ਫੁੱਲ ਆ।
ਬਾਕੀ ਠੰਡੀ ਸੀਲ ਡਾਕਟਰ, ਲੇਵੇ ਦੇ ਨਾੜਾਂ ਨੂੜਾਂ ਮਗਰ ਮੂਹਰੇ ਆ ਗਈਆਂ। ਬਾਕੀ ਚਵਾਈ ਕਰਕੇ ਦਿਖਾਉਣੇ ਆਪਾਂ।
ਲੈ ਬਈ, ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ ਦਿੰਦਾ। ਚਵਾਈ ਦਿਖਾਉਂਦੇ ਨੇੜ ਤੋਂ ਲੈ। ਚੋਣ ਬੜਾ ਚੰਗਾ ਹਨਾ ਬਾਈ, ਮੋਟੀ ਮੋਟੀ ਚਵਾਈ ਆ ਲੈ, ਜਿਵੇਂ ਮਰਜ਼ੀ ਚੋਈ ਚੱਲ ਕੋਈ। ਚਵਾਈ ਇਹਦੀ ਵੀ ਬਹੁਤ ਚੰਗੀ ਆ।
ਚਵਾਈ ਦਾ ਡਾਕਟਰ ਸਾਰੀਆਂ ਵੜਾਂ ਦੀ ਚੰਗੀ ਹੈਗੀ।
ਇੱਕ ਨੰਬਰ ਚਵਾਈ ਆ ਲੈ।
ਕਹਿੰਦੀ ਆ ਡਾਕਟਰ ਚੋਣ ਚਵਾ ਲੱਗਿਆ ਮੈਨੂੰ।
ਲੈ ਮਗਰਲੇ ਥਣਾਂ ਚੈੱਕ ਕਰ ਲਓ ਚਵਾਈ, ਕਿਆ ਬਾਤ ਆ ਬਾਈ। ਮੋਟਾ ਮੋਟਾ ਚੋਣ ਲੱਗਿਆ, ਇੱਕ ਨੰਬਰ ਚੋਣ ਆ ਬਾਈ, ਨਿਬੜਦੀ ਆ ਚਵਾਈ ਦਾ ਕਿ ਨਹੀਂ ਬਾਈ?
ਜਮਾ ਡਾਕਟਰ, ਬਾਕੀ ਥਣ ਦਿਖਾਏ ਡਾਕਟਰ, ਦੇਖੀ ਪੱਛ ਮਿਲਾ ਕਿੰਨਾ ਕੁ ਧਾਰਾ ਮਾਰੀ।
ਸਹੀ ਗੱਲ ਆ ਬਾਈ। ਲੈ ਥਣ ਦੇਖੋ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਇੱਕ
ਬਾਕੀ ਲੇਵੇ ਨਾੜਾਂ ਡਾਕਟਰ, ਮਿਲਕ ਵੇਨਸ। ਤੇ ਬਾਕੀ ਲੇਵੇ ਨਾੜਾਂ ਮਗਰ ਮੂਰ ਵੀ ਆ ਡਾਕਟਰ ਦੇ ਬਰੀਕ ਬਰੀਕ।
ਸਹੀ ਗੱਲ ਆ।
ਤੇ ਬਾਕੀ ਲੇਵਾ ਦਿਖਾਇਆ ਡਾਕਟਰ, ਆ ਹਜੇ ਤੋਂ ਡਾਕਟਰ ਸ਼ਾਮ ਨੂੰ ਉਹ ਢਿੱਲਾਂ ਢੁੱਲਾਂ ਕੱਢ ਗਈ, ਲੇਵਾ ਲੈ ਕੇ ਬੈਠ ਤੋਂ ਤੁਰਿਆ ਨਹੀਂ ਜਾਣਾ।
ਤੁਰਿਆ ਨਹੀਂ ਜਾਣਾ।
ਬਾਕੀ ਆਹ ਉਹ ਚੀਜ਼ਾਂ ਡਾਕਟਰ ਬਹੁਤ ਨਜਾਇਜ਼ ਚੌੜੀ ਆ ਇੱਥੋਂ।
ਚੌੜੀ ਚੌੜੀ ਫੁੱਲ।
ਤੇ ਪੱਧਰ ਪੁੱਧਰ ਤੇ ਪੱਕੇ ਰੰਗ ਦੀ ਡਾਕਟਰ, ਚੌਂਕ ਵਾਲੀ ਵਹਿੜ ਆ ਪੂਰੀ।
ਅੱਗੇ ਆ ਗਈ ਲਾਸਟ, ਕਿਹੜਾ ਸੂਆ ਸੂਈ ਆ?
ਇਹ ਡਾਕਟਰ ਦੂਜਾ ਸੂਆ ਸੂਈ ਹੈਗੀ।
ਕਿਹੜੀ ਬਰੀਡ ਆ ਇਹ?
ਇਹ ਡਾਕਟਰ ਸਾਹੀਵਾਲ ਤੇ ਜਰਸੀ ਦਾ ਮਿਕਸ ਹੈਗਾ।
ਸਹੀ ਗੱਲ ਆ ਬਾਈ।
ਬੱਚਾ ਡਾਕਟਰ ਇਹਦੇ ਮਗਰ ਵੀ ਬੱਚਾ ਆ ਗਿਆ। ਨਾੜੂ ਹੈਗਾ ਵੀ ਦਿਖਾਵੇ ਡਾਕਟਰ।
ਲੈ ਬਾਈ, ਬੱਚਾ ਕਰਮ ਵਾਲੀ ਨੇ ਬੱਚਾ ਦਿੱਤਾ।
ਜਮਾ ਲਾ ਨਾੜੂ ਹੈਗਾ।
ਓਕੇ ਬਾਈ।
ਤੇ ਬਾਕੀ ਡਾਕਟਰ ਬੈੜ ਸੀਲ ਠੰਡੀ, ਕਰਮ ਵਾਲੀ ਇੰਨੀ ਕੁ ਹੈਗੀ, ਕਿੰਨੀ ਕਹਦੇ ਉਨੀ।
ਠੀਕ ਆ।
ਲੈ।
ਫੁੱਲ ਬਰੀਡ ਆ ਕਿ ਨਹੀਂ?
ਫੁੱਲ ਡਾਕਟਰ ਲੈ।
ਲੈ ਬਾਈ, ਜਿਵੇਂ ਮਰਜ਼ੀ ਬੈਠਾ ਰਹੇ।
ਦੁੱਧ ਡਾਕਟਰ ਮਾਲਕਾਂ ਨੇ ਥੱਲੇ 14-15 ਕਿਲੋ ਮੰਨ ਕੇ ਚੱਲ ਦੱਸਿਆ ਵੀ 7 ਕਿਲੋ ਟਾਈਮ ਦਾ ਦੁੱਧ ਤਿਆਰ ਹੈਗਾ।
ਠੀਕ ਆ ਬਾਈ।
ਤੇ 18-19 ਕਿਲੋ ਪਹਿਲੇ ਸੂਏ ਚ ਹੋਇਆ ਵਾ। ਤੇ ਫੈਟ ਵੀ ਡਾਕਟਰ ਉਹ ਕਹਿੰਦੇ ਪੂਰੀ ਫੁੱਲ ਆਉਂਦੀ ਆ, ਦੁੱਧ ਜਮਾ ਮੱਝਾਂ ਵਰਗਾ ਇਹਦਾ।
ਠੀਕ ਆ ਬਾਈ।
ਤੇ ਬਾਕੀ ਡਾਕਟਰ ਉਹੀ ਦੱਸਦਾ ਮੱਝਾਂ ਹੈਗਾ, ਜਮਾ ਦੁੱਧ ਚਿੱਟਾ ਹੈਗਾ ਇਹਦਾ।
ਠੀਕ ਆ ਬਾਈ।
ਨਾ ਪੀਲਾ ਹੈਗਾ। ਤੇ ਬਾਕੀ ਡਾਕਟਰ ਥਣ ਇਹਦਾ ਵੀ ਨੇੜ ਤੋਂ ਦਿਖਾ ਦੇ, ਚੁਆਈ ਇਹਦੀ ਵੀ ਕਰਕੇ ਦਿਖਾਵਾਂਗੇ ਆਪਾਂ ਲੈ।
ਓਕੇ ਬਾਈ।
ਦੇਖੀ।
ਲੈ ਬਾਈ, ਥਣ ਹੀ ਬੜਾ ਚੰਗਾ ਲੱਗਿਆ ਹਨਾ ਕਰਮ ਵਾਲੀ ਨੂੰ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਨਾੜਾਂ ਦੇਖੋ ਕਿ ਨਹੀਂ ਬਾਈ?
ਲੇਵੇ ਡਾਕਟਰ ਨਾੜਾਂ ਤੇ ਚੌਂਕ ਡਾਕਟਰ, ਕੱਦ ਵਿੱਡ ਬਹੁਤ ਨਜਾਇਜ਼, ਤਾਹਾਂ ਤੋਂ ਢਾਂਚਾ ਦੇਖ ਡਾਕਟਰ।
ਐ ਖੜੀ ਹੈਗੀ। ਸਹੀ ਗੱਲ ਆ, ਲੰਮੀ ਦੇਖ ਬਾਈ ਕਹਣਾ।
ਬਾਕੀ ਲੰਬੀ ਲੰਬੀ ਤੇ ਡਾਕਟਰ ਪਿੱਛੋਂ ਅਡਰ ਚੈੱਕ ਕਰਾ ਦੇ।
ਕਿਆ ਬਾਤ ਆ ਬਾਈ।
ਬਾਕੀ ਡਾਕਟਰ ਤੂੰ ਹੱਥ ਨੂੰ ਦੇਖੀ ਬਣ ਕੇ ਖੜਦੀ ਵੈੜ, ਕਿੱਥੇ ਖੜਨਾ ਵੈੜ ਨੇ ਬਣ ਕੇ।
ਠੀਕ ਆ ਬਾਈ।
ਤੇ ਬਾਕੀ ਡਾਕਟਰ ਉੱਪਰ ਆਇਆ ਮੰਨਦੀ ਹੈਗੀ। ਆ ਮੈਂ ਚਵਾਈ ਡਾਕਟਰ ਪਹਿਲਾਂ ਕਰ ਦਿੰਨੇ ਆ ਤੋਰਨ ਤੋਂ ਆਪਾਂ ਇਹਦੀ।
ਠੀਕ ਆ।
ਲੈ ਬਈ।
ਸਿੱਧੇ ਪਾਸੇ ਡਾਕਟਰ ਬਹਾਉਣਾ ਹੀ ਬਹਾਉਣਾ, ਲੈ ਪੁੱਠੇ ਪਾਸੇ ਦੀ ਬਹਿ ਜਾ ਲੈ।
ਪੁੱਠੇ ਪਾਸੇ ਦੀ ਬਹਿ ਜਾ। ਕਿਆ ਬਾਤ ਆ ਬਈ।
ਚੀਜ਼ ਆ ਡਾਕਟਰ ਇੱਕ ਤਰ੍ਹਾਂ ਦੀ।
ਇੱਕ ਚੀਜ਼ ਆ, ਜਿਵੇਂ ਮਰਜ਼ੀ ਬੈਠਾ ਰਹੇ ਹਨਾ।
ਬਾਕੀ ਡਾਕਟਰ ਪਸਾਂ ਤੋਂ ਲੇਵਾ ਦਿਖਾ ਲੈ। ਦੇਖੀ।
ਸਹੀ ਗੱਲ ਆ।
ਦੁੱਧ ਡਾਕਟਰ ਨੇ 20 ਕਿਲੋ ਹੀ ਪਾਤਾ।
ਸਹੀ ਆ।
ਮੱਝ ਰੀਸ ਨਹੀਂ ਕਰਦੀ ਇਹਦੀ।
ਨਹੀਂ ਕਰਦੀ ਬਈ।
ਤੇ ਢਿੱਲਾਂ ਢੁੱਲਾਂ ਜਦੋਂ ਕੱਢ ਗਈ ਤੇ ਹੱਥ ਨੂੰ ਲੇਵਾ ਦੇਖੀ ਬਣਾਉਣਾ ਇਹਨੇ।
ਠੀਕ ਆ ਬਾਈ।
ਤੇ ਬਾਕੀ ਥਣ ਥੁਣ ਦੇਖ ਲੱਗਿਆ ਡਾਕਟਰ ਬੈਠ।
ਸਹੀ ਗੱਲ ਆ ਬਾਈ। ਲੈ ਧਾਰਾਂ ਮਾਰਨੀਆਂ ਪਹਿਲਾਂ ਹੀ ਫਿਰ।
ਪਹਿਲਾਂ ਮਾਰ ਦੇਣਾ ਡਾਕਟਰ।
ਪਹਿਲਾਂ ਮਾਰ ਦੋ, ਕੋਈ ਚੱਕਰ ਨਹੀਂ।
ਲੈ।
ਐਂ ਬਹਿ ਜਾ ਹਨਾ।
ਜਮਾਂ ਐਂ ਬੈਠ ਤੇ ਡਾਕਟਰ, ਬਾਕੀ ਚਵਾਈ ਆਪਾਂ ਕਰਕੇ ਦਿਖਾਉਣੇ ਇਹਦੀ।
ਲੈ ਚੋਣ ਬੜਾ ਚੰਗਾ ਹਨਾ ਬਾਈ, ਬਾਹਲੀ ਚੰਗੀ ਚਵਾਈ ਆ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ। ਕਿਆ ਬਾਤ ਆ, ਫੁੱਲ ਬਰੀਡ ਆ ਕਿ ਨਹੀਂ?
ਜਮਾ ਡਾਕਟਰ। ਦੁੱਧ ਦੇਖੀ ਡਾਕਟਰ, ਜਮਾ ਚਿੱਟਾ।
ਜਮਾ ਚਿੱਟਾ।
ਲੈ। ਐ ਡਾਕਟਰ ਪੀਲਾ ਦੁੱਧ ਹੋਊਗਾ।
ਮਗਰਲੇ ਥਣਾਂ ਚੋਂ ਚੈੱਕ ਕਰ ਲਓ ਚਵਾਈ, ਕਿਆ ਬਾਤ ਆ।
ਇਹਦੇ ਡਾਕਟਰ ਥੱਲੇ ਕਰਨੀ ਹੋਈ ਚਵਾਈ ਦੱਸੇ ਬੈੜ ਦੀ।
ਸਹੀ ਗੱਲ।
ਲੈ।
ਇੱਕ ਨੰਬਰ ਚੋਣ ਆ, ਇੱਕ ਨੰਬਰ ਕਿ ਨਹੀਂ ਬਾਈ?
ਤੇ ਬਾਕੀ ਡਾਕਟਰ ਬੈੜ ਪਾਸਵੇਂ ਦੇਖੀ ਕਿੰਨੀਆਂ ਕੁ ਧਾਰਾਂ ਮਾਰੀਆਂ ਲੈ।
ਸਹੀ ਹੈ।
ਤੇ ਪਾਸਵੇਂ ਥਣ ਦੇਖ ਕਿੰਨਾ ਚੰਗਾ ਕੱਢਿਆ ਬੈੜ ਨੇ।
ਲੈ ਬਾਈ, ਮੁੱਠੀ।
ਲੇਵੇ ਨਾੜਾਂ ਨੂੜਾਂ ਡਾਕਟਰ। ਤੇ ਭਾਅ ਡਾਕਟਰ ਦਾ ਅੱਜ ਇੰਨਾ ਕੁ ਛੋਟਾ ਕਰਨਾ ਹੈਗਾ।
ਠੀਕ ਆ।
ਆਫਰ ਵਾਲਾ ਕੰਮ ਹੀ ਹੋਊਗਾ ਸਾਰਿਆਂ ਵਹਿੜਾਂ ਦੇ।
ਓਕੇ।
ਤੇ ਭਾਅ ਡਾਕਟਰ ਇੰਨੇ ਛੋਟੇ ਹੋਣਗੇ, ਕਿੰਨੇ ਕਹਦੇ ਓਨੇ। ਤੇ ਬਾਕੀ ਡਾਕਟਰ ਉੱਤਰੇ ਤੇ ਲੇਵੇ ਦੀ ਪਿੱਛੋਂ ਕੁਆਲਿਟੀ ਚੈੱਕ ਕਰਾ ਡਾਕਟਰ ਦੇ।
ਲੈ ਬਾਈ, ਇੱਕ ਨੰਬਰ ਲੇਵਾ ਕਿ ਨਹੀਂ?
ਫਾੜੀ ਵਾਲਾ ਅਡਰ ਆ ਡਾਕਟਰ ਜਮਾ।
ਸਹੀ ਗੱਲ ਆ ਬਾਈ। ਖੋਲ ਦੇ ਵੀਰੇ, ਤੋਰ ਕੇ ਦਿਖਾ ਦੇ ਮਾੜੀ ਜੀ। ਬਰੀਡ ਚੰਗੀ ਆ, ਫੈਂਡ ਫੁੱਲ ਆਊ, ਗਰਮੀ ਨਹੀਂ ਮੰਨਦੀ ਬਾਈ, ਥਣ ਥੁਣ ਬਹੁਤ ਚੰਗਾ, ਬਾਕੀ ਚਵਾਈ ਚੰਗੀ ਆ ਬਾਈ ਨੇ।
ਬਾਕੀ ਡਾਕਟਰ ਐ ਨਹੀਂਗਾ ਵੀ ਇਹ ਨਸਲ ਖਿੱਚੀ ਜੇ ਫਿਰੂਗੀ। ਮੰਨ ਕੇ ਚੱਲ ਕਿੱਧਰ ਨੂੰ ਮਰਜ਼ੀ ਲੈ ਜਾ, ਮਗਰ ਮਗਰ ਤੁਰੀ ਜਾਂਦੀ ਆ। ਲੈ।
ਠੰਡਾ
ਨਾ ਭੱਜਣਾ ਨਾ ਕਰਨਾਗਾ।
ਠੰਡੇ ਸੁਭਾਅ
ਸੁਭਾਅ ਦਾ ਡਾਕਟਰ ਬਾਹਲਾ ਨਹੀਂ ਆਇਆ, ਠੰਡਾ ਸੀਲ ਹੈਗਾ।
ਠੀਕ ਆ ਬਾਈ।
ਭਾਵੇਂ ਡਾਕਟਰ ਇੱਥੇ ਰੱਸਾ ਉੱਤੇ ਸਿੱਟ ਕੇ ਇੱਥੇ ਖੜੀ ਦੀਆਂ ਧਾਰਾਂ ਮਾਰੀ ਚੱਲ।
ਠੀਕ ਆ।
ਹਾਂ, ਬਾਕੀ ਡਾਕਟਰ ਕਰਮ ਵਾਲੀ ਸੀਲ ਠੰਡੀ ਦਿਖਾ ਦੇ। ਲੈ ਭਾਵੇਂ ਇੱਥੇ ਖੜਾ ਕੇ ਖੜਾ ਰਹੇ।
ਸਹੀ ਗੱਲ ਆ।
ਕਹਿਣਾ ਕਰਨਾ ਜਮੇ ਨਹੀਂ ਕੁਛ।
ਮੁੱਲ ਤਾਂ ਬਈ ਜਮਾ ਜਾਇਜ਼ ਹੀ ਹੋਊ।
ਮੁੱਲ ਤਾਂ ਡਾਕਟਰ ਇੰਨਾ ਕੁ ਛੋਟਾ ਹੋਊਗਾ ਇਹਦਾ, ਕਿੰਨਾ ਕਹਦੇ ਓਨਾ।
ਠੀਕ ਆ।
ਕੋਈ ਡਾਕਟਰ 70 ਨਹੀਂ, ਕੋਈ 75 ਨਹੀਂ। ਇੰਨਾ ਨਜਾਇਜ਼ ਮੁੱਲ ਜਾਇਜ਼ ਹੋਊਗਾ।
ਠੀਕ ਆ।
ਕਿੰਨਾ ਕਹਦੇ ਓਨਾ, ਕਿਹੜਾ ਲੈ ਗਿਆ ਤੇ ਲੈ ਗਿਆ, ਕਿਹੜਾ ਰਹਿ ਗਿਆ ਰਹਿ ਗਿਆ ਡਾਕਟਰ ਅੱਜ ਤਾਂ।
ਠੀਕ ਆ ਬਾਈ।
ਟੋਕਰਾਂ ਵਾਲਾ ਭਾਅ ਹੋਊ ਡਾਕਟਰ ਇਹਦਾ।
ਠੀਕ ਆ ਬਾਈ।
ਬਸ ਸਾਰਿਆਂ ਦੇ ਡਾਕਟਰ ਮੁੱਲ ਇੰਨੇ ਕੁ ਜਾਇਜ਼ ਹੋਣਗੇ, ਕਿੰਨੇ ਕਹਦੇ ਓਨੇ।
ਠੀਕ ਆ ਬਾਈ।
ਦੁੱਧ ਡਾਕਟਰ 20 ਕਿਲੋ ਪਾਊ ਮਾਲਕਾਂ ਦੇ ਕਹਿਣ ਮੁਤਾਬਕ।
ਠੀਕ ਆ ਬਾਈ।
ਤੇ ਬਾਕੀ ਡਾਕਟਰ ਵਜਨ ਵਾਲੀ ਹੈਗੀ, ਇਹਨੇ ਨਾ ਪਾਇਆ ਫਿਰ ਪਾਊ ਵੀ ਕਿਹੜੀ।
ਸਹੀ ਗੱਲ ਆ ਬਾਈ, ਬਾਕੀ ਬਰੀਡ ਵੀ ਇੱਕ ਨੰਬਰ ਆ ਕਿ ਨਹੀਂ?
ਲੈ ਡਾਕਟਰ ਉਧਰ ਲਿਆ ਕੇ ਬੰਨੀ ਹੈਗੀ ਕਰਮ ਵਾਲੀ। ਲੈ, ਜਮੇ ਨਹੀਂ ਕੋਈ ਕਹਿਣਾ ਕਰਨਾ ਲੈ।
ਸਹੀ ਗੱਲ ਆ, ਫੁੱਲ ਠੰਡੀ ਹੈ ਕਿ ਨਹੀਂ?
ਜਮਾ ਡਾਕਟਰ ਲੈ।
ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ।
ਆ ਮੈਂ ਥੱਲੇ ਹੀ ਲੰਘੀ ਚੱਲ ਡਾਕਟਰ, ਐ ਨਹੀਂ ਵੀ ਛਾਲ ਮਾਰ ਜੂਗੀ।
ਸਹੀ ਆ।
ਬਾਕੀ ਡਾਕਟਰ ਇੰਨੀ ਸੀਲ ਠੰਡੀ ਗਾਂ ਨਸਲ ਚ ਮਿਲਦੀ ਨਹੀਂ, ਪਹਿਲੀ ਗੱਲ ਆ।
ਨਗ ਸੀ ਭਰਾ ਕੋਲੇ ਚਾਰ, ਚਾਰੇ ਦਿਖਾਤੇ, ਕਿਸੇ ਵੀਰ ਨੂੰ ਚਾਰਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।